ਸਤਿ ਸ੍ਰੀ ਅਕਾਲ ਜੀ। ਤੇ ਅੱਜ ਬਈ ਅਸੀਂ ਪਹੁੰਚੇ ਆਂ ਜਲੰਧਰ ਜ਼ਿਲ੍ਹੇ ਦੇ ਪਿੰਡ ਨੰਗਲ ਅੰਬੀਆਂ। ਤੁਸੀਂ ਹੁਣ ਸਮਝ ਹੀ ਗਏ ਹੋਵੋਗੇ ਮੈਂ ਗੱਲ ਕਿਹਦੀ ਕਰਨ ਲੱਗਾ। ਮੈਂ ਸੰਦੀਪ ਸਿੰਘ ਨੰਗਲ ਅੰਬੀਆਂ ਦੀ ਗੱਲ ਕਰਨ ਲੱਗਾ ਵਾਂ। ਉਸੇ ਪਿੰਡ ਦਾ ਗੁਰਦੁਆਰਾ ਸਾਹਿਬ ਆ ਤੇ ਇਧਰਲੇ ਪਾਸੇ ਉਹਦੀ ਜਗ੍ਹਾ ਬਣਾਈ ਹੋਈ ਆ ਤੇ ਆਜੋ ਤੁਹਾਨੂੰ ਦਿਖਾਉਣੇ ਆ। ਕਹਿੰਦਾ ਤਾਰੇ ਛਿਪ ਜਾਂਦੇ ਮਿਟਦੇ ਨਹੀਂ। ਕਬੱਡੀ ਖਿਡਾਰੀ ਸ਼ਹੀਦ ਸੰਦੀਪ ਸਿੰਘ ਨੰਗਲ ਅੰਬੀਆਂ ਦੀ ਯਾਦਗਾਰੀ ਪਾਰਕ ਆ ਜਿਹੜੀ, ਜਿਨ੍ਹਾਂ ਨੇ ਦਾਨ ਕੀਤਾ ਉਹਨਾਂ ਦੇ ਨਾਂ ਲਿਖੇ ਹੋਏ ਆ। ਤੇ ਉਹਦੀ ਯਾਦ ਦੇ ਵਿੱਚ ਬਹੁਤ ਸੋਹਣਾ ਪਾਰਕ ਬਣਾਇਆ ਹੋਇਆ, ਨਾਲ ਜਿਮ ਬਣੀ ਵੀ ਆ ਬੱਚਿਆਂ ਦੇ ਖੇਡਣ ਵਾਸਤੇ। ਤੇ ਇੱਧਰ ਬਾਈ ਦੀ ਸਾਹਮਣੇ ਯਾਦਗਾਰ ਬਣਾਈ ਵੀ ਆ। ਬਹੁਤ ਬਾਈ ਨੇ ਨਾਮ ਕਮਾਇਆ, ਜਿੰਨੇ ਵੀ ਇਨਾਮ ਜਿੱਤੇ ਆ ਉਹ ਸਾਰੇ ਇੱਥੇ ਰੱਖੇ ਹੋਏ ਆ। ਬਾਈ ਦਾ 9/9/1983 ਦਾ ਜਨਮ ਸੀ ਤੇ 14/3/22 ਨੂੰ ਬਾਈ ਦੀ ਡੈਥ ਹੋ ਜਾਂਦੀ ਆ। ਗਲੈਡੀਏਟਰ ਦਾ ਜਿਹੜਾ ਖਿਤਾਬ ਆ ਇਹਨੂੰ ਬਾਈ ਨੂੰ ਲੀਗ ਦੇ ਵਿੱਚ ਮਿਲਿਆ ਸੀਗਾ। ਤੇ ਇੱਧਰ ਬਾਈ ਸ਼ਹੀਦ ਬਾਈ ਦੀਪ ਸਿੰਘ ਸਿੱਧੂ ਤੇ ਸਿੱਧੂ ਮੂਸੇਵਾਲਾ ਤੇ ਸੰਦੀਪ ਸਿੰਘ ਨੰਗਲ ਅੰਬੀਆਂ, ਇਹਨਾਂ ਦੀ ਫੋਟੋ ਲਾਈ ਹੋਈ ਆ। ਇਹ ਤਿੰਨ ਦੀਪ ਸੀਗੇ ਜਿਹੜੇ ਪਿਛਲੇ ਸਾਲ ਜ਼ਾਲਮਾਂ ਨੇ ਬੁਝਾ ਦਿੱਤੇ। ਇਹ ਜਿਹੜਾ ਦੀਪ ਸਿੱਧੂ ਸੀਗਾ, ਇਹਦੇ ਬਾਰੇ ਤੁਸੀਂ ਸਾਰੇ ਜਾਣਦੇ ਆ ਵੀ ਇਹਨੇ ਕਿਹੜੀ ਲਾਈਨ ਚੁਣੀ ਸੀ, ਇਹਨੂੰ ਕਿਉਂ ਮਤਲਬ ਮਰਨਾ ਪਿਆ, ਠੀਕ ਹੈ ਜੀ। ਸਿੱਧੂ ਮੂਸੇਵਾਲਾ, ਇਹਦੀ ਕੀ ਦੇਣ ਸੀਗੀ? ਇਹ ਮਤਲਬ ਹੁਣ ਸੋਹਣੇ ਗਾਣੇ ਗਾ ਰਿਹਾ ਸੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲੱਗ ਗਿਆ ਸੀ, ਇਹ ਵੀ ਨਹੀਂ ਜਰਿਆ ਗਿਆ। ਤੇ ਸੰਦੀਪ ਦੀ ਅਸੀਂ ਕਿਉਂ ਸਿਫਤ ਕਰਦੇ ਆਂ? ਸੰਦੀਪ ਦੀ ਅਸੀਂ ਸਿਫਤ ਤਾਂ ਕਰਦੇ ਆਂ, ਇੱਕ ਤਾਂ ਇਹ ਪਲੇਅਰ ਬਹੁਤ ਚੋਟੀ ਦਾ ਸੀ, ਇੱਕ ਇਨਸਾਨ ਬਹੁਤ ਵਧੀਆ ਸੀ, ਕਬੱਡੀ ਨੂੰ ਨਸ਼ਾ ਮੁਕਤ ਕਰਨਾ ਚਾਹੁੰਦਾ ਸੀ, ਜਿਹੜਾ ਜਰਿਆ ਨਹੀਂ ਗਿਆ ਕਿਸੇ ਤੋਂ। ਬਾਈ ਦੀ ਖੇਡ ਦੇ ਅਸੀਂ ਇੰਨੇ ਵੱਡੇ ਫੈਨ ਸੀ, ਸਪੈਸ਼ਲ ਚੱਲ ਕੇ ਆਏ ਆਂ ਵੀ ਬਾਈ ਦੀ ਜ਼ਰੂਰ ਜਗ੍ਹਾ ਤੇ ਜਾ ਕੇ ਆਉਣਾ ਵਾ। ਤੇ ਉਹ ਸਾਹਮਣੇ ਬਾਈ ਦਾ ਘਰ ਆ, ਉਹ ਵਾਲਾ। ਤੇ ਇੱਧਰਲੇ ਪਾਸੇ ਬਾਈ ਦੀ ਸਾਰੀ ਹਿਸਟਰੀ ਲਿਖੀ ਆ, ਜਿਹੜੀਆਂ ਨੇ ਖੇਡ ਜਗਤ ਦੇ ਵਿੱਚ ਮੱਲਾਂ ਮਾਰੀਆਂ, ਕਿੰਨੇ ਭੈਣ ਭਰਾ, ਪੂਰੀ ਡਿਟੇਲ ਲਿਖੀ ਆ। ਇਹ ਆਪਾਂ ਪੂਰਾ ਪੜ੍ਹਨ ਲੱਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਤੇ ਆਹ 2014 ਦੇ ਵਿੱਚ ਜਦੋਂ ਬਾਈ ਨੇ ਮਤਲਬ 154 ਜੱਫੇ ਲਾ ਕੇ ਯੂਨਾਈਟਿਡ ਸਿੰਘ ਵੱਲੋਂ ਜਦੋਂ ਇਹਨੂੰ ਗਲੈਡੀਏਟਰ ਦਾ ਖਿਤਾਬ ਮਿਲਿਆ ਸੀ, ਸਭ ਤੋਂ ਟੌਪ ਦਾ ਜਾਫੀ ਬਣਿਆ, ਪਤਾ ਹੀ ਨਹੀਂ ਕਿੰਨੇ ਕੁ ਵਾਰੀ ਬੈਸਟ ਨਿਕਲਿਆ, ਲਗਾਤਾਰ ਹੈਟ੍ਰਿਕ ਇੰਗਲੈਂਡ ਦੇ ਵਿੱਚ ਤਿੰਨ ਵਾਰੀ ਜਿੱਤਿਆ। ਯਾਰ ਬਹੁਤ ਤਕੜਾ ਪਲੇਅਰ ਸੀ। ਤੇ ਇਹਦੇ 'ਚ ਲਿਖਿਆ ਵਾ ਵੀ ਕਬੱਡੀ ਨੂੰ ਨਸ਼ਾ ਮੁਕਤ ਕਰਨਾ ਚਾਹੁੰਦਾ ਸੀ, ਵੀ ਕਬੱਡੀ ਵਾਸਤੇ ਹੀ ਕਹਿੰਦਾ ਸੀ ਮੈਂ ਜੰਮਿਆ ਵਾਂ ਤੇ ਕਬੱਡੀ ਵਾਸਤੇ ਹੀ ਮਰਨਾ ਵਾਂ। ਆਹ ਦੇਖੋ, ਜਿੰਨੇ ਵੀ ਬਾਈ ਨੇ ਜਿੱਤੇ ਆ ਵੱਡੇ ਵੱਡੇ ਨਾਮ, ਦੇਖੋ ਬਹੁਤ ਲੰਮਾ ਸਮਾਂ ਕਬੱਡੀ ਖੇਡੀ ਤੇ ਜਿੰਨਾ ਚਿਰ ਟਾਈਮ ਵੀ ਖੇਡੀ ਤੇ ਪੂਰੀ ਤਗੜੀ ਕਬੱਡੀ ਖੇਡੀ। ਆਹ ਖਬਰਾਂ ਲੱਗੀਆਂ ਜਿੰਨੀਆਂ ਵੀ ਸੁਰਖੀਆਂ ਉਹਨਾਂ ਟਾਈਮਾਂ ਦੀਆਂ ਹਨਾ। ਆਹ ਦੇਖੋ, ਇੱਥੇ 2012 ਦੀ ਖਬਰ ਮੈਂ ਇੱਕ ਪੜ੍ਹੀ ਜਾਂਦਾ ਸੀਗਾ। 2012 ਦੇ ਵਿੱਚ ਬੈਸਟ ਜਾਫੀ, ਕਿੰਨੇ ਸਾਲ ਲਗਾਤਾਰ ਮਤਲਬ ਬੰਦੇ ਨੇ ਬਹੁਤ ਤਗੜੀ ਕਬੱਡੀ ਖੇਡੀ ਤੇ ਬਹੁਤ ਵਧੀਆ ਇਨਸਾਨ ਸੀ। ਮਤਲਬ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਛੋਟੇ ਛੋਟੇ ਬਾਈ ਦੇ ਬੱਚੇ ਆ, ਜਦੋਂ ਉਹਨਾਂ ਦੀਆਂ ਆਪਾਂ ਫੋਟੋਆਂ ਦੇਖਦੇ ਆ, ਵੀਡੀਓ ਦੇਖਦੇ ਆ ਤੇ ਬੜਾ ਤਰਸ ਆਉਂਦਾ ਵਾ। ਤੇ ਹਮੇਸ਼ਾ ਹੀ ਜਦੋਂ ਕੋਈ ਚੰਗਾ ਬੰਦਾ ਨਾ, ਚੰਗੇ ਬੰਦੇ ਨੂੰ ਇੱਥੇ ਮਰਨਾ ਪੈਂਦਾ, ਜਿਹੜਾ ਬੰਦਾ ਸੱਚ ਦੀ ਆਵਾਜ਼ ਬੁਲੰਦ ਕਰਦਾ ਵਾ। ਕਿੰਨੇ ਮੁੰਡੇ ਮਰੇ ਆ, ਚਾਹੇ ਆਪਾਂ ਇਹਨਾਂ ਤਿੰਨਾਂ ਦੀ ਗੱਲ ਕਰਦੇ ਹਾਂ ਜਿਹੜੇ ਪਿਛਲੇ ਸਾਲ ਗਏ ਆ ਤਿੰਨ ਦੀ। ਜਿਹੜੀ ਮੈਂ ਗੱਲ ਇਸ ਟਾਈਮ ਸਿਰੇ ਦੀ ਗੱਲ ਕਰਨ ਲੱਗਾ, ਟੌਪ ਦੀ ਸੋਚ ਰੱਖਣ ਵਾਲਾ ਮੁੰਡਾ ਦੀਪ ਸਿੱਧੂ, ਚੋਟੀ ਦਾ ਕਲਾਕਾਰ ਜਿਹਦਾ ਅੱਜ ਤੱਕ ਕਿਸੇ ਤੋਂ ਬਰਾਬਰੀ ਨਹੀਂ ਹੋਈ, ਸਿੱਧੂ ਮੂਸੇਵਾਲਾ, ਤੇ ਚੋਟੀ ਦਾ ਕਬੱਡੀ ਖਿਡਾਰੀ ਜਿਹਦਾ ਵਰਗੀ ਕਬੱਡੀ ਤੁਹਾਨੂੰ ਪਤਾ ਹੀ ਹੈ ਹਨਾ। ਯਾਰ ਤਿੰਨਾਂ ਨੂੰ, ਤਿੰਨੇ ਬੰਦੇ ਸਫਾਈ ਦੀ ਖੇਡ ਖੇਡਦੇ ਸੀ, ਤਿੰਨੇ ਬੰਦੇ ਹੱਕ ਸੱਚ ਦੀ ਗੱਲ ਕਰਦੇ ਸੀ ਤੇ ਤਿੰਨਾਂ ਨੂੰ ਆਪਦੀ ਜਾਨ ਆ ਜਿਹੜੀ ਉਹ ਦੇਣੀ ਪਈ। ਤੇ ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ ਵੀ ਗੁਰੂ ਮਹਾਰਾਜ ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ।